ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਮੇਰੇ YouTube channel Punjab knowledge ਗੁਰੂ ਜੀ ਵਿੱਚ। ਅੱਜ ਫਿਰ ਆਪਾਂ ਤੁਹਾਡੇ ਲਈ ਇੱਕ ਨਵਾਂ ਵਿਸ਼ਾ ਲੈ ਕੇ ਆਏ ਹਾਂ। ਵੀਡੀਓ ਨੂੰ ਧਿਆਨ ਨਾਲ ਸੁਣਨਾ, ਬਿਲਕੁਲ ਵੀ ਸਕਿੱਪ ਨਾ ਕਰਨਾ। ਇਹ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਲਈ ਆ ਜਿਹੜੇ ਕਿ ਕੋਈ 10 ਸਾਲ ਤੋਂ, 15 ਸਾਲ ਤੋਂ ਆਪਣੀ ਜ਼ਮੀਨ ਜਾਇਦਾਦ ਇੰਡੀਆ ਵਿੱਚ ਛੱਡ ਕੇ ਵਿਦੇਸ਼ ਆਪਣੇ ਕੰਮਾਂ ਕਾਰਾਂ ਵਾਸਤੇ ਗਏ ਹੋਏ ਹਨ। ਉਹਨਾਂ ਨੂੰ ਵਾਪਸ ਆਣ ਕੇ ਇੰਡੀਆ ਵਿੱਚ ਕੀ ਦੁੱਖ ਤਕਲੀਫਾਂ ਆਉਂਦੀਆਂ, ਉਹਦੇ ਬਾਰੇ ਥੋੜ੍ਹਾ ਜਿਹਾ ਆਪਾਂ ਗੱਲ ਕਰਾਂਗੇ। ਗੱਲ ਬਹੁਤੀ ਕਾਨੂੰਨੀ ਦਾਅ ਪੇਚਾਂ ਵਾਲੀ ਨਹੀਂ ਹੈਗੀ, ਇੱਕ ਜੱਟੂ ਗੱਲ ਹੈਗੀ ਆ, ਜੱਟੂ ਤਰੀਕਾ, ਉਹ ਥੋੜ੍ਹਾ ਜਿਹਾ ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਜਿਸ ਤਰ੍ਹਾਂ ਕਈ ਮੇਰੇ ਵੀਰ NRI ਭੈਣ ਭਰਾ ਕਰੀਬ 10-10, 15-15 ਸਾਲ ਤੋਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਹੋਰ ਦੇਸ਼ਾਂ ਵਿੱਚ ਆਪਣਾ ਬਿਜ਼ਨਸ ਸੈੱਟ ਕਰਕੇ ਬੈਠੇ ਆ, ਪਰ ਜਿਹੜੀ ਉਹਨਾਂ ਦੀ ਇੱਧਰ ਜ਼ਮੀਨ ਜਾਇਦਾਦ ਹੁੰਦੀ ਆ, ਉਹ ਆਪਣੇ ਨੀਅਰ ਡੀਅਰ ਸ਼ਰੀਕੇ ਭਾਈਚਾਰੇ ਨੂੰ ਜ਼ਬਾਨੀ ਕਲਾਮੀ ਦੇ ਕੇ ਚਲੇ ਜਾਂਦੇ ਆ ਤੇ ਅੰਦਾਜ਼ੇ ਨਾਲ ਹੀ ਜਿਹੜਾ ਠੇਕਾ ਵਗੈਰਾ ਉਹ ਕਦੀ ਦੇ ਤਾ, ਕਦੀ ਨਾ ਦੇ ਤਾ। ਫਿਰ ਜਦੋਂ ਉਹ ਵਾਪਸ ਆਉਂਦੇ ਆ ਤੇ ਫਿਰ ਉਹਨਾਂ ਨੂੰ ਜ਼ਮੀਨ ਕੋਈ ਖਾਲੀ ਕਰਨ ਲਈ ਤਿਆਰ ਨਹੀਂ ਹੁੰਦਾ, ਕਿਉਂਕਿ ਮਨ ਮਰਜ਼ੀ ਨਾਲ ਪੈਸੇ ਦਿੱਤੇ ਹੁੰਦੇ, ਕਦੀ ਦੇ ਤੇ ਠੇਕੇ ਦੇ, ਕਦੀ ਨਾ ਦੇ ਤੇ। ਤੇ ਕਿਹਦਾ ਦਿਲ ਕਰਦਾ ਮੁੜ ਕੇ ਠੇਕੇ ਦੇਣ ਨੂੰ ਤੇ ਜ਼ਮੀਨਾਂ ਖਾਲੀ ਕਰਨ ਨੂੰ? ਤੋ ਇਸ ਵਿਸ਼ੇ 'ਤੇ ਅੱਜ ਆਪਾਂ ਗੱਲ ਕਰ ਰਹੇ ਹਾਂ। ਬਹੁਤ ਮੇਰੇ ਵੀਰ ਭੈਣ ਭਰਾ ਆਣ ਕੇ ਇੱਥੇ ਫਿਰ ਥਾਣਿਆਂ, ਕੋਰਟਾਂ, ਕਚਹਿਰੀਆਂ ਵਿੱਚ ਗੇੜੇ ਕੱਢਦੇ ਆ ਤੇ ਕਈਆਂ ਦੀ ਤਾਂ ਛੁੱਟੀ ਖਤਮ ਹੋ ਜਾਂਦੀ ਆ, ਆਪਦੇ ਘਰ ਵੱਲ ਧਿਆਨ ਹੀ ਨਹੀਂ ਦੇ ਹੁੰਦਾ। ਇਹਨਾਂ ਕੰਮਾਂ 'ਚ ਹੀ ਆਪਣੀ ਛੁੱਟੀ ਵਗੈਰਾ ਖਤਮ ਕਰਕੇ ਵਾਪਸ ਉਹਨਾਂ ਨੂੰ ਜਾਣਾ ਪੈਂਦਾ ਤੇ ਹੱਲ ਉਹਨਾਂ ਦਾ ਕੋਈ ਫੇਰ ਨਹੀਂ ਹੁੰਦਾ। ਤੋ ਮੈਂ ਅੱਜ ਥੋੜ੍ਹੀ ਜਿਹੀ ਕਾਨੂੰਨੀ, ਥੋੜ੍ਹੀ ਜਿਹੀ ਜੱਟੂ ਤਰੀਕੇ ਵਾਲੀ ਇੱਕ ਗੱਲਬਾਤ ਇਸ ਵੀਡੀਓ ਰਾਹੀਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਦੋਂ ਵੀ ਤੁਸੀਂ ਹੁਣ ਤੁਹਾਡੇ ਕੰਮਕਾਰ ਦਾ ਬੇਸ਼ੱਕ ਤੁਸੀਂ ਵਿਦੇਸ਼ਾਂ 'ਚ ਸੈੱਟ ਕਰ ਲਏ ਆ, ਪਰ ਆਪਣੀ ਜ਼ਮੀਨ ਜਾਇਦਾਦ 'ਤੇ ਕੋਈ ਕਬਜ਼ਾ ਨਾ ਕਰੇ, ਇਹਦੇ ਬਾਰੇ ਵੀ ਥੋੜ੍ਹਾ ਜਿਹਾ ਕੋਈ ਕਾਨੂੰਨੀ ਦਾਅ ਪੇਚ ਆਪਾਂ ਨੂੰ ਕਰ ਲੈਣਾ ਚਾਹੀਦਾ ਵਾ। ਸਭ ਤੋਂ ਪਹਿਲਾਂ ਤੁਸੀਂ ਜਦੋਂ ਵੀ ਕਿਸੇ ਨੂੰ ਆਪਣੇ ਨੀਅਰ ਡੀਅਰ ਸ਼ਰੀਕੇ ਭਾਈਚਾਰੇ ਨੂੰ ਕੋਈ ਜ਼ਮੀਨ ਜਾਇਦਾਦ ਆਪਦੀ ਠੇਕੇ 'ਤੇ ਦੇ ਕੇ ਜਾਂਦੇ ਆ, ਤਾਂ ਠੇਕੇ 'ਤੇ ਦੇਣ ਤੋਂ ਪਹਿਲਾਂ ਤੁਸੀਂ ਕਿਰਪਾ ਕਰਕੇ ਇੱਕ ਅਸਟਾਮ 500 ਰੁਪਏ ਵਾਲਾ ਲੈ ਕੇ ਉਸ ਅਸਟਾਮ ਦੇ ਉੱਪਰ ਬਕਾਇਦਾ ਤੁਸੀਂ ਲਿਖਤ ਕਰੋ ਕਿ ਮੈਂ ਫਲਾਣੇ ਫਲਾਣੇ ਪਿੰਡ ਦਾ ਰਹਿਣ ਵਾਲਾ ਵਾਂ, ਆਪਦਾ ਨਾਮ, ਪਤਾ, ਐਡਰੈਸ ਸਾਰਾ ਲਿਖ ਕੇ ਮੇਰੀ ਇੰਨੀ 10 ਕਿੱਲੇ, 12 ਕਿੱਲੇ ਜ਼ਮੀਨ ਜਿਹੜੀ ਹੈਗੀ ਆ, ਉਹ ਪਿੰਡ ਫਲਾਣੇ ਥਾਂ, ਐਸ ਪਿੰਡ 'ਚ, ਐਸ ਰਕਬੇ 'ਚ, ਐਸ ਪਾਸੇ ਜੋ ਮੇਰੇ ਆਪਣੇ ਨਾਂ ਜਾਂ ਮੇਰੇ ਪਿਤਾ ਜੀ ਦੇ ਨਾਂ 'ਤੇ ਹੈਗੀ ਆ, ਇਹ ਮੈਂ ਜ਼ਮੀਨ ਆਪਣੇ ਪਿਤਾ ਜੀ ਦੀ ਸਹਿਮਤੀ ਨਾਲ ਜਾਂ ਆਪਣੀ ਸਹਿਮਤੀ ਨਾਲ ਫਲਾਨਾ ਸਿੰਘ ਨੂੰ ਦੇ ਰਿਹਾ ਵਾਂ, ਜਿਸ ਦੇ ਬਦਲੇ ਮੈਨੂੰ ਇਹਨੇ ਪ੍ਰਤੀ ਏਕੜ 50,000 ਜਾਂ 60,000 ਰੁਪਈਆ ਠੇਕਾ ਸਾਲਾਨਾ ਦੇਣਾ ਕੀਤਾ ਹੈ। ਤੇ ਅੱਜ ਮੈਂ 10 ਕਿੱਲਿਆਂ ਦਾ ਐਡਵਾਂਸ ਠੇਕਾ ਜਿਹੜਾ 50,000 ਦੇ ਹਿਸਾਬ ਨਾਲ 5 ਲੱਖ ਰੁਪਈਆ ਉਹ ਫਲਾਨਾ ਸਿੰਘ ਤੋਂ ਹਾਸਲ ਕਰ ਲਿਆ ਹੈ। ਤੇ ਮੈਂ ਇਹ ਜਿਹੜੀ ਜ਼ਮੀਨ 3 ਸਾਲ ਵਾਸਤੇ ਫਲਾਨਾ ਸਿੰਘ ਨੂੰ ਠੇਕੇ 'ਤੇ ਦੇ ਰਿਹਾ। ਉਹ ਤੁਸੀਂ ਲਿਖਤ ਕਰਕੇ ਉਹਦੇ ਉੱਪਰ ਆਪਣੇ ਪਿੰਡ ਦੇ ਮੋਹਤਬਰ ਗਵਾਹਾਂ ਦੇ, ਨੰਬਰਦਾਰ ਦੇ ਸਾਈਨ ਜਿਹੜੇ ਉਹ ਕਰਵਾਓ ਤੇ ਲਿਖਤ ਅਸਲ ਆਪਣੇ ਕੋਲ ਰੱਖੋ। ਇੱਕ ਉਸ ਦੀ ਕਾਪੀ ਜਿਹੜੀ ਹੈਗੀ ਆ, ਉਹ ਜਿਹਨੇ ਜ਼ਮੀਨ ਠੇਕੇ 'ਤੇ ਲਈ ਆ, ਉਹਨੂੰ ਦੇ ਦਿਓ। ਇਸ ਦੇ ਨਾਲ ਤੁਹਾਨੂੰ ਘੱਟੋ ਘੱਟ ਇਹ ਤਾਂ ਹੋਏਗਾ ਵੀ ਹਾਂ, ਜਦੋਂ ਕੋਈ ਤੁਸੀਂ ਆਪਣੀ ਜ਼ਮੀਨ ਜਿੰਨਾ ਤੁਸੀਂ 2 ਸਾਲ ਜਾਂ 3 ਸਾਲ ਦਾ ਐਗਰੀਮੈਂਟ ਕੀਤਾ, ਉਦੋਂ ਆਣ ਕੇ ਤੁਸੀਂ ਜ਼ਮੀਨ ਆਪਦੀ ਜਿਹੜੀ ਉਹ ਛਡਾਉਣੀ ਚਾਹੋ ਤਾਂ ਛਡਾ ਸਕਦੇ ਹੋ। ਜੇ ਠੇਕਾ ਵਧਾਉਣਾ ਤਾਂ ਹਾਂ, ਉਹਦੇ ਵਿੱਚ ਇੱਕ ਗੱਲ ਇਹ ਵੀ ਲਿਖਿਓ ਵੀ ਜੋ ਮਾਰਕੀਟ ਦਾ ਰੇਟ ਠੇਕਾ ਵਧਦਾ ਘਟਦਾ ਹੋਵੇਗਾ, ਉਹਦੇ ਹਿਸਾਬ ਨਾਲ ਹਰ ਸਾਲ ਠੇਕਾ ਵਧਾਇਆ ਘਟਾਇਆ ਜਾਵੇਗਾ। ਇਹ ਗੱਲ ਵੀ ਨਾਲ ਹੀ ਅਸਟਾਮ 'ਚ ਲਿਖ ਲਿਓ। ਲਿਖ ਕੇ ਤੁਸੀਂ ਉਹਦਾ ਜਦੋਂ ਤੁਸੀਂ 2 ਸਾਲ ਜਾਂ 3 ਸਾਲ ਦਾ ਕੀਤਾ ਹੋਊਗਾ ਇਕਰਾਰ, ਉਹ ਜਦੋਂ ਤੁਸੀਂ ਵਾਪਸ ਆਉਂਦੇ ਆ ਤੇ ਤੁਸੀਂ ਉਹ ਜਿਹੜਾ ਹੈਗਾ ਉਹ ਅਗਲੇ ਕੋਲ ਜ਼ਮੀਨ ਆਪਣੀ ਵਾਪਸ ਵੀ ਲੈ ਸਕਦੇ ਆ ਤੇ ਉਸ ਨੂੰ ਐਕਸਟੈਂਡ ਵੀ ਕਰ ਸਕਦੇ ਆ, ਵਧਾ ਵੀ ਸਕਦੇ ਆ। ਇਸ ਤਰ੍ਹਾਂ ਕੋਈ ਵੀ ਠੇਕੇ 'ਤੇ ਜ਼ਮੀਨ ਲੈਣ ਵਾਲਾ ਤੁਹਾਡੀ ਜ਼ਮੀਨ ਜਿਹੜੀ ਹੈਗੀ ਆ, ਉਹ ਹੜੱਪ ਨਹੀਂ ਕਰ ਸਕਦਾ ਜਾਂ ਧੱਕੇ ਨਾਲ ਉੱਤੇ ਕਬਜ਼ਾ ਨਹੀਂ ਕਰ ਸਕਦਾ। ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੁੰਦਾ। ਉਹ ਅਗਰ ਤੁਹਾਡੀ ਲਿਖਤ ਕੀਤੀ ਹੋਏਗੀ ਤਾਂ ਤੁਹਾਡੇ ਅਗਾਂਹ ਬੱਚਿਆਂ ਵਾਸਤੇ ਵੀ ਫਾਇਦੇਮੰਦ ਰਹੇਗੀ, ਕਿਉਂਕਿ ਤੁਸੀਂ ਕਿਸੇ ਨੂੰ ਕੱਲ੍ਹ ਨੂੰ ਦਿਖਾਉਣ ਵਾਲੇ ਤਾਂ ਬਣੋ, ਆਹ ਫਲਾਨਾ ਸਿੰਘ ਨੂੰ ਮੈਂ ਜ਼ਮੀਨ ਇੰਨੇ ਨੂੰ ਦਿੱਤੀ ਸੀਗੀ, ਇੰਨੇ ਚਿਰ ਵਾਸਤੇ ਮੈਂ ਠੇਕਾ ਕੀਤਾ ਸੀ, ਆਹ ਜਿਹੜੀ ਮਿਆਦ ਖਤਮ ਹੋ ਗਈ ਆ, ਅੱਜ ਇਹਦਾ ਮੇਰੀ ਜ਼ਮੀਨ ਖਾਲੀ ਕਰਨ ਦਾ ਫਰਜ਼ ਬਣਦਾ ਵਾ।
ਤੋ ਇਸ ਤਰ੍ਹਾਂ ਥੋੜ੍ਹਾ ਜਿਹਾ ਆਪਾਂ ਕਾਨੂੰਨੀ ਦਾਅ ਪੇਚਾਂ ਨਾਲ ਆਪਾਂ ਬਚ ਸਕਦੇ ਹਾਂ। ਇਹਦੇ ਨਾਲ ਕੋਈ ਕਲਾ ਕਲੇਸ਼ ਵੀ ਪੈਣੋਂ ਦੀ ਪੈ ਨਹੀਂ ਸਕਦੀ, ਉਸ ਤੋਂ ਵੀ ਆਪਾਂ ਨੂੰ ਬਚਿਆ ਜਾ ਸਕਦਾ ਵਾ। ਇਹ ਜਿਹੜਾ NRI ਭਰਾ ਜਦੋਂ ਆਣ ਕੇ ਇੱਥੇ ਦਰਖਾਸਤੋ ਦਰਖਾਸਤੀ ਥਾਣਿਆਂ ਵਿੱਚ ਹੁੰਦੇ ਆ, ਉਹਨਾਂ ਦੇ ਹਾਲਾਤ ਦੇਖ ਕੇ ਮੇਰਾ ਦਿਲ ਕਰਦਾ ਸੀ ਮੈਂ ਅੱਜ ਵੀਡੀਓ ਇਹਦੀ ਬਣਾ ਕੇ ਪਾਵਾਂ। ਤੇ ਮੇਰੇ ਵੀਰ, ਤੁਸੀਂ ਇੱਦਾਂ ਆਣ ਕੇ ਇਹ ਸਾਰਾ ਲਿਖਤ ਲਿਖਾ ਕਰ ਸਕਦੇ ਆ ਤਾਂ ਤੁਹਾਨੂੰ ਜਿਹੜਾ ਇਹਦਾ ਕਾਫੀ ਬੈਨੀਫਿਟ, ਫਾਇਦਾ ਮਿਲੇਗਾ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੀ ਵੀਡੀਓ ਦੇਖੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਇਸ ਤਰ੍ਹਾਂ ਦੀਆਂ ਵੀਡੀਓ ਹੋਰ ਵੀ ਲੈ ਕੇ ਆਉਂਦਾ ਰਹਾਂਗਾ। ਅਗਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਆ, ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਜਾ ਕੇ ਸਵਾਲ ਕਰ ਸਕਦੇ ਹੋ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਮੈਨੂੰ ਪਤਾ ਲੱਗਦਾ ਰਹੇ ਤੇ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ। ਆਪਣਾ ਕੀਮਤੀ ਸਮਾਂ ਜਿਹੜਾ ਮੇਰੀ ਵੀਡੀਓ ਤੇ ਖਰਚ ਕਰ ਰਹੇ ਹੋ ਤਾਂ ਮੈਨੂੰ ਵੀ ਹੌਸਲਾ ਅਫਜ਼ਾਈ ਮਿਲਦੀ ਹੈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤਾਂ ਕਿ ਹੋਰ ਵੀ ਜਿਹੜੇ NRI ਵੀਰ ਆ, ਉਹਨਾਂ ਤਾਈਂ ਵੀ ਇਹ ਵੀਡੀਓ ਜਿਹੜੀ ਪਹੁੰਚ ਸਕੇ। ਬਹੁਤ ਲੋਕ ਤੇ ਇਹੋ ਜਿਹੇ ਇਹਨਾਂ ਦਾਅ ਪੇਚਾਂ ਬਾਰੇ ਜਾਣਦੇ ਹੋਣਗੇ, ਪਰ ਮੇਰੇ ਵੀਰ ਭਰਾ ਜਿਨ੍ਹਾਂ ਨੂੰ ਨਹੀਂ ਪਤਾ, ਇਹ ਵੀਡੀਓ ਮੈਂ ਉਹਨਾਂ ਵਾਸਤੇ ਪੇਸ਼ ਕਰ ਰਿਹਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੈ ਹਿੰਦ।